ਸਤਿ ਸ਼੍ਰੀ ਅਕਾਲ ਜੀ। ਸਾਰੀਆਂ ਭੈਣਾਂ ਦੇ ਫੇਵਰੇਟ ਸੂਟ ਆਪਾਂ ਲੈ ਕੇ ਅੱਜ ਆ ਗਏ ਹਾਂ ਜੀ, ਬੁਟੀਕ ਵਾਲੇ ਫੈਬਰਿਕ। ਇਹ ਵਾਲੇ ਸੂਟਾਂ ਦੇ ਤੁਹਾਨੂੰ ਕੋਈ ਵੀ ਲੈਸ ਲਗਾਉਣ ਦੀ ਜ਼ਰੂਰਤ ਨਹੀਂ ਹੁੰਦੀ। ਇਹ ਤਾਂ ਤੁਸੀਂ ਸ਼ਰਟ ਦਾ ਫੈਬਰਿਕ ਵੀ ਖਰੀਦ ਸਕਦੇ ਹੋ, ਪੰਜ ਮੀਟਰ ਆਲ ਓਵਰ ਕੱਟ ਦਾ ਸੂਟ ਵੀ ਖਰੀਦ ਸਕਦੇ ਹੋ। ਇਹਦੇ ਨਾਲ ਤੁਸੀਂ ਸਾਡੇ ਤੋਂ ਪਲੇਨ ਸਲਵਾਰ ਲਗਵਾ ਕੇ ਵੀ ਸੂਟ ਖਰੀਦ ਸਕਦੇ ਹੋ ਜੀ। ਪ੍ਰਾਈਸਿਸ ਨੇ ਜਿਹੜੇ ਉਹ ਪਰ ਮੀਟਰ ਦੇ ਅਕੋਰਡਿੰਗ ਮੈਂ ਫੋਟੋਆਂ ਦੇ ਉੱਪਰ ਹੀ ਮੈਂਸ਼ਨ ਕੀਤੇ ਹੋਏ ਨੇ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੁੰਦਾ ਜੀ। ਜਿਹੜਾ ਅਗਲਾ ਆਰਟੀਕਲ ਹੈ, ਇਹ ਵੀ ਪਿਓਰ ਕਰੇਪ ਦੀ ਸਲਵਾਰ ਦੇ ਨਾਲ ਡਿਜ਼ਾਈਨਰ ਸ਼ਰਟ ਹੈਗੀ। ਤੁਸੀਂ ਕੱਲੀ ਸ਼ਰਟ ਵੀ ਖਰੀਦ ਸਕਦੇ ਹੋ। ਇਹਨਾਂ ਦੇ ਵੀ ਪ੍ਰਾਈਸਿਸ ਮੈਂ ਪਰ ਮੀਟਰ ਦੇ ਹਿਸਾਬ ਨਾਲ ਲਗਾਏ ਨੇ ਜੀ। ਜੇ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ, ਉਹਦਾ ਤੁਸੀਂ ਪ੍ਰਾਈਸ WhatsApp ਤੇ ਕੰਸਲਟ ਕਰ ਸਕਦੇ ਹੋ। ਜਿਹੜਾ ਇਹ ਵਾਲਾ ਸੂਟ ਹੈ ਜੀ, ਇਹ ਵੀ ਪਰ ਮੀਟਰ ਦੇ ਹਿਸਾਬ ਨਾਲ ਹੈ। ਬਹੁਤ ਹੀ ਸੋਹਣੇ ਫੈਬਰਿਕ ਨੇ ਜੀ। ਪਿਓਰ ਕਰੇਪ ਦੇ ਉੱਪਰ ਇਹ ਫੈਬਰਿਕ ਨੇ ਜਿਹੜੇ ਰੈਡੀ ਹੋਏ ਹੋਏ ਨੇਗੇ। ਬਹੁਤ ਫਾਈਨ ਫੈਬਰਿਕ ਦੇ ਵਿੱਚ ਇਹ ਵਾਲੇ ਸੂਟ ਹੁੰਦੇ ਨੇਗੇ। ਜਿਹੜੇ ਵੀ ਤੁਸੀਂ ਇਹਨਾਂ ਦੇ ਵਿੱਚੋਂ ਕਲਰ ਬੁੱਕ ਕਰਾਉਣਾ ਚਾਹੁੰਦੇ ਹੋ, ਸਾਡੇ WhatsApp number ਤੇ ਸਕਰੀਨਸ਼ਾਟ ਭੇਜ ਕੇ ਕਰਾ ਸਕਦੇ ਹੋ। ਜਿਹੜਾ ਨੈਕਸਟ ਆਰਟੀਕਲ ਹੈ, ਬਹੁਤ ਹੀ ਜ਼ਿਆਦਾ ਹਿੱਟ ਡਿਜ਼ਾਈਨ ਚੱਲ ਰਿਹਾ ਜੀ ਅੱਜ ਕੱਲ੍ਹ। ਸਾਰੀਆਂ ਭੈਣਾਂ ਦੀ ਇਹ ਵਾਲੀ ਡਿਮਾਂਡ ਹੁੰਦੀ ਹੈ ਕਿ ਇਹ ਵਾਲਾ ਡਿਜ਼ਾਈਨ ਅਲੱਗ-ਅਲੱਗ ਕਲਰਾਂ ਦੇ ਵਿੱਚ ਪੋਸਟ ਕਰੋ, ਤਾਂ ਆਪਾਂ ਨੇ ਹੁਣ ਇਹਦੇ ਬਹੁਤ ਸਾਰੇ ਕਲਰਸ ਰੈਡੀ ਕਰਾਏ ਨੇ ਜੀ ਤੇ ਮੈਚਿੰਗ ਸਲਵਾਰਾਂ ਦੇ ਨਾਲ ਆਪਾਂ ਇਹ ਵਾਲੇ ਸੂਟ ਦਾ ਪ੍ਰਾਈਸ ਪੋਸਟ ਕੀਤਾ ਹੋਇਆ ਹੈਗਾ। ਇਹ ਤੁਹਾਨੂੰ ਢਾਈ ਮੀਟਰ ਦੀ ਸ਼ਰਟ ਮਿਲੂਗੀ ਤੇ ਢਾਈ ਮੀਟਰ ਦੀ ਸਲਵਾਰ ਮਿਲੂਗੀ ਜੀ। ਜੇ ਤੁਸੀਂ ਕੱਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਖਰੀਦ ਸਕਦੇ ਹੋ। ਉਹਦੇ ਲਈ ਤੁਸੀਂ ਸਾਨੂੰ ਸਾਡੇ WhatsApp number ਤੇ ਮੈਸੇਜ ਕਰਕੇ ਪ੍ਰਾਈਸ ਪੁੱਛ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਰੈਡੀ ਹੁੰਦੇ ਨੇ। ਜਾਗੋ ਵਾਸਤੇ, ਕਿਸੇ ਵੀ ਵਿਆਹ ਵਾਸਤੇ ਤੁਸੀਂ ਇਹਨਾਂ ਨੂੰ ਵੀਅਰ ਕਰੋਗੇ, ਅਲੱਗ ਜਿਹੀ ਲੁੱਕ ਕ੍ਰੀਏਟ ਹੋਊਗੀ। ਇਹ ਵਾਲਾ ਸੂਟ ਹੈ ਜੀ, ਇਹ ਵੀ ਮੈਚਿੰਗ ਸੂਟ ਦਾ ਪ੍ਰਾਈਸ ਪੋਸਟ ਕੀਤਾ ਹੋਇਆ। ਤੁਸੀਂ ਇਹਦੀ ਵੀ ਕੱਲੀ ਸ਼ਰਟ ਲੈ ਸਕਦੇ ਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। Thank you ਜੀ।